ਅਗਲੇ ਪੁੱਲ ਅਪ ਹੋਲਡ ਦੇ ਲਈ ਲਖਵਿੰਦਰ ਸਿੰਘ ਕਲਾਲ ਮਾਜਰਾ, ਪਵਨ ਮਸਲਾ ਅੱਟ ਤਲਵੰਡੀ, ਕਾਲਾ ਪੰਡੋਰੀ, ਇਹ ਵੀਰ ਵੀ ਜ਼ਰੂਰ ਤਿਆਰੀ ਖਿੱਚ ਕੇ ਰੱਖਣ ਜੀ। ਅਗਲੇ ਰਾਊਂਡ ਲਈ ਲਖਵਿੰਦਰ ਸਿੰਘ ਕਲਾਲ ਮਾਜਰਾ, ਪਵਨ ਮਸਲਾ ਅੱਟ ਤਲਵੰਡੀ ਤੇ ਕਾਲਾ ਪੰਡੋਰੀ, ਇਹ ਵੀ ਜ਼ਰੂਰ ਆਪਣੀ ਤਿਆਰੀ ਖਿੱਚ ਕੇ ਰੱਖਣ। ਹਾਂ, ਕੋਈ ਗੱਲ ਨਹੀਂ, ਇਹਨੂੰ ਵੀ ਤੋਤੇ ਵਾਂਗੂ ਬੋਲਣ ਲਾਵਾਂਗੇ। ਕਿ ਗਾਉਣ ਵਾਲੇ ਦੀ ਹਿੱਕ ਵਿੱਚ ਜ਼ੋਰ ਹੈ ਨੀ, ਕੱਲਾ ਸਾਜ਼ ਵਜਾਉਣ ਦਾ ਕੀ ਫਾਇਦਾ? ਪੈਸੇ ਲਏ ਹੋਏ ਜਿਨ੍ਹਾਂ ਨੇ ਮੋੜਨੇ ਨਹੀਂ, ਕੱਲਾ ਦਾਜ ਵਧਾਉਣ ਦਾ ਕੀ ਫਾਇਦਾ? ਰੋਟੀ ਮੱਕੀ ਦੀ ਜੇ ਤੂੰ ਨਹੀਂ ਲਾਹ ਸਕਦੀ, ਨੀ ਕੱਲਾ ਸਾਗ ਬਣਾਉਣ ਦਾ ਕੀ ਫਾਇਦਾ? ਮੱਖਣ ਬਰਾੜਾ ਜੋ ਘਰਾਂ ਨੂੰ ਫੂਕ ਸੁੱਟਦੇ, ਐਸੇ ਚਿਰਾਗ ਵੀ ਜਗਾਉਣ ਦਾ ਕੀ ਫਾਇਦਾ ਬੀਲਿਆ, ਐਸੇ ਚਿਰਾਗ ਵੀ ਬਣਾਉਣ ਦਾ ਕੀ ਫਾਇਦਾ? ਅੱਜ ਕੱਲ੍ਹ ਦੁਨੀਆ ਦੀ ਸਭ ਤੋਂ ਵੱਡੀ ਦੌਲਤ ਉਹ ਮੇਰੇ ਵੀਰ ਔਲਾਦ ਹੁੰਦੀ ਹੈ। ਕਈਆਂ ਦੇ ਵਹਿਮ ਆ ਮਨ 'ਚ ਵੀ ਆਹ ਪਲਾਟ ਵੱਡੇ ਆ, ਆਹ ਕਿੱਲੇ ਵੱਡੇ ਆ, ਪਰ ਜਿਹਦੀ ਔਲਾਦ ਚੱਜ ਦੀ ਨਾ, ਉਹ ਸਭ ਕੁਝ ਖਤਮ ਹੈ। ਪਰ ਇਹ ਗੱਲ ਸੋਚ ਸਮਝ ਦੀ ਹੈ ਕਿ ਜ਼ਖਮ ਬੜਾ ਚਲਾਉਂਦਾ ਯਾਰ ਉਹ ਸੱਚ ਦੇ ਦੱਸੇ ਦਾ, ਓਪਰਾ ਜਿਵੇਂ ਕਰਦਾ ਪਹਿਲਾਂ ਕਟਰੂ ਰੱਸੇ ਦਾ। ਲਾਈ ਲੱਗ ਜੇ ਭੱਜਦੇ ਦੇਖੇ ਆਖੇ ਵੇਖੇ ਤੇ, ਵੱਧ ਤੋਂ ਵੱਧ ਪੈਲੀ ਲੈਣੀ ਮਾੜੀ ਠੇਕੇ ਤੇ, ਉਹਦਾ ਰੁਲੇ ਬੁਢਾਪਾ ਜਿਹਦੀ ਔਲਾਦ ਸਿਆਣੀ ਨਾ। ਮੁੱਲ ਜ਼ਮੀਨ ਦਾ ਪੈਂਦਾ ਸੰਧੂਆ ਚੰਗੇ ਪਾਣੀ ਨਾਲ। ਖੇੜੀ ਸਾਹਿਬ, ਜੇ ਔਲਾਦ ਚੰਗੀ ਹੋਵੇ, ਬੁਢਾਪਾ ਚੰਗਾ ਨਿਕਲ ਜਾਂਦਾ। ਜੇ ਜ਼ਮੀਨ ਚੰਗੀ ਹੋਵੇ ਤਾਂ ਝਾੜ ਚੰਗਾ ਨਿਕਲ ਜਾਂਦਾ। ਇਹ ਸਿਆਣਿਆਂ ਦੇ ਕੱਢੇ ਹੋਏ ਤੱਥ ਆ। ਇਧਰ ਲੱਗਿਆ ਵੇ ਜ਼ੋਰ, ਇੱਕ ਵਾਰ ਤਾੜੀ ਮਾਰ ਦੇ ਖੁੱਲ੍ਹ ਕੇ ਮੇਰੇ ਵੀਰੋ। ਵਾਹ ਓ ਸੋਹਣਿਆ, ਲੱਗਿਆ ਵਾ ਜ਼ੋਰ। ਅਗਲੇ ਵੀ ਲਖਵਿੰਦਰ ਸਿੰਘ ਕਲਾਲ ਮਾਜਰਾ, ਪਵਨ ਮਸਲਾ ਤੇ ਤਲਵੰਡੀ ਤੇ ਕਾਲਾ ਪੰਡੋਰੀ, ਇਹ ਵੀ ਜ਼ਰੂਰ ਤਿਆਰੀ ਖਿੱਚ ਕੇ ਰੱਖਣ ਜੀ।
ਖੜਾ ਰਹਿ, ਖੜਾ, ਖੜਾ ਰਹਿ।
ਹਾਂ, ਖਿੱਚ ਕੇ, ਖਿੱਚ ਕੇ। ਵਾਹ ਓ ਸੋਹਣਿਆ। ਇਹ ਆ ਹੌਸਲੇ ਦੀ ਗੱਲ ਕਿ ਪਤਾ ਲੱਗਦਾ ਲੋਕਾਂ ਦੇ ਮਨ ਨੂੰ ਲੱਗਿਆਂ ਦਾ, ਆਹ ਦੁਨੀਆ ਪੂਜਦੀ ਯੋਧਿਆਂ ਨੂੰ, ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ। ਧਮਾਲ ਪਿੰਡ ਸੁੱਤੇ ਦਾ ਤੇ ਮੌੜ ਪਿੰਡ ਜਿਉਣੇ ਦਾ, ਪੰਜਾਬੀਆਂ ਨੂੰ ਸਿਖਾ ਗਿਆ ਜਿਹੜਾ ਅਣਖ ਦਾ ਜਿਉਣੇ ਦਾ। ਗੱਲ ਅਣਖਾਂ ਦੀ ਆ, ਗੱਲ ਜੁਰਤਾਂ ਦੀ ਆ, ਗੱਲ ਅਣਖਾਂ ਦੀ ਆ, ਗੱਲ ਜੁਰਤਾਂ ਦੀ ਆ। ਇੱਕ ਵਾਰ ਤਾੜੀਆਂ ਮਾਰੋ ਬਾਈ ਦੇ।